Garhshankar ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਚੋਰੀ ਦੇ ਪੰਦਰਾਂ ਮੋਟਰਸਾਈਕਲਾਂ ਅਤੇ ਨਸ਼ੀਲੇ ਟੀਕਿਆਂ ਸਮੇਤ ਗ੍ਰਿਫਤਾਰ ਕੀਤਾ ਗਿਆ।
ਮਿਤੀ ਅਠਾਰਾਂ ਇੱਕ ਵੀਹ ਸੌ ਚੌਵੀ ਨੂੰ ਐਸਆਈ ਰਕੇਸ਼ ਕੁਮਾਰ ਨੇ ਨਾਕਾਬੰਦੀ ਕੀਤੀ ਸੀਗੀ। ਨਾਕਾਬੰਦੀ ਤੇ ਇੱਕ ਨੌਜਵਾਨ ਸੀਗਾ ਜਿਹੜਾ ਕਿ ਜਾਮਾ ਮੋਟਰਸਾਈਕਲ ਤੇ ਆ ਰਿਹਾ ਸੀ। ਜਦੋਂ ਉਹਨੂੰ ਰੋਕਿਆ ਤੇ ਉਹਦੇ ਕੋਲੋਂ ਚੌਦਾਂ ਇੰਜੈਕਸ਼ਨ ਮਿਲੇ ਤੇ ਇੱਕ ਮੋਟਰਸਾਈਕਲ ਜਾਮਾ ਜਿਹੜਾ ਸੀ ਉਹ ਵੀ ਚੋਰੀ ਦਾ ਮਿਲਿਆ। ਇਸ ਦੋਸ਼ੀ ਦਾ ਨਾਮ ਹੈ ਵਿਕਰਮ ਵਿੱਕੀ ਸਨ of Ratan Chand ਵਾਸੀ ਸੈਦਪੁਰ ਥਾਣਾ ਚੱਬੇਵਾਲ। ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ ਚੋਰੀ ਦੇ। ਤੇ ਜਦੋਂ ਇਹਨੂੰ ਪੁੱਛਗਿੱਛ ਕੀਤੀ, ਦੌਰਾਨੇ ਪੁੱਛਗਿੱਛ ਚੌਦਾਂ ਮੋਟਰਸਾਈਕਲ ਹੋਰ ਮੰਨੇ ਗਏ ਵੱਖ ਵੱਖ ਥਾਵਾਂ ਤੋਂ ਚੋਰੀ ਕੀਤੇ ਆ। ਕੁਝ ਮੋਟਰਸਾਈਕਲ ਇਹਨੇ ਹੁਸ਼ਿਆਰਪੁਰ ਤੋਂ ਚੋਰੀ ਕੀਤੇ, ਅੱਠ ਸੱਤ ਸੱਤ ਅੱਠ ਮੋਟਰਸਾਈਕਲ ਉੱਥੋਂ ਚੱਬੇ ਵਾਲੇ ਏਰੀਏ ਚੋਂ, ਨਵਾਂ ਸ਼ਹਿਰ ਏਰੀਏ ਦੇ ਵਿੱਚੋਂ ਵੀ ਕੀਤੇ ਚੋਰੀ ਦੇ ਤੇ ਭੁੰਗਰਨੀ ਸਾਈਡ ਤੋਂ ਵੀ ਚੋਰੀ ਇਹਨੇ ਕੀਤੇ, ਜਿਹਦਾ ਪੁਲਿਸ ਰਿਮਾਂਡ ਲੈ ਕੇ ਇਹਨੂੰ ਹੋਰ ਇਹਦੇ ਕੋਲ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਰਿਕਵਰੀ ਕੀਤੀ ਜਾਊਗੀ।